ਪ੍ਰਸ਼ਾਦ ਹੈ ਜੀ। ਲਓ ਜੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਨਹੀਂ ਹੁੰਦਾ ਸੋਹਣਿਓ, ਸਤਿ ਸ਼੍ਰੀ ਅਕਾਲ ਹੁੰਦਾ। ਕਿੱਦਾਂ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਹੀ ਹੋਣਗੇ ਸਾਰੇ ਜਾਣੇ। ਆਪਾਂ ਆ ਗਏ ਜੀ ਪੀਰ ਨਿਗਾਹੇ ਮੱਥਾ ਟੇਕਣ। ਇੱਥੋਂ ਆਪਾਂ ਮੱਥਾ ਟੇਕ ਕੇ ਫਿਰ ਗਾਂਹ ਤੁਹਾਨੂੰ ਦੱਸਦੇ ਹਾਂ। ਬਲੌਗ ਦੇ ਨਾਲ ਬਣੇ ਰਹੋ, ਐਂਡ ਤੱਕ ਬਲੌਗ ਨੂੰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Love you all. ਜੀ। ਲੋ ਜੀ, ਆਪਾਂ ਆ ਗਏ ਜੀ ਪੀਰ ਨਿਗਾਹੇ ਵਾਲੀ ਸਰਕਾਰ ਦੇ। ਤੇ ਸੱਚੀ ਸਰਕਾਰ ਸਾਡੀ, ਜੋ ਮੰਗਿਆ ਸੋ ਪੂਰਾ ਹੋਇਆ ਤੇ ਜੋ ਮੰਗਦੇ ਆ ਸੋ ਮਿਲਦਾ ਆ। ਪਹੁੰਚ ਗਏ ਆਪਾਂ।
ਤੱਕ ਬਣੇ ਰਹੋ।
ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ। ਇਸ ਵਾਰ ਤਾਂ ਰਸ਼ ਬਹੁਤ ਘੱਟ ਆ, ਅੱਗੇ ਇੱਧਰ ਰਸ਼ ਹੁੰਦਾ ਸੀ ਸਾਰੇ ਪਾਸੇ।
ਘਰ ਚਲ।
ਤੈਨੂੰ ਜ਼ਿਆਦਾ ਕਾਹਲੀ ਆ, ਤੈਨੂੰ ਜ਼ਿਆਦਾ ਕਾਹਲੀ ਆ। ਆਹ ਦੇਖ, ਆਹ ਦੇਖਿਓ ਨੂੰ, ਜਿੱਥੇ ਦੇਖੋ ਉੱਥੇ ਕਾਹਲੀ ਹੁੰਦੀ ਆ, ਮੱਥਾ ਵੀ ਨਹੀਂ ਟੇਕਣ ਦੇ ਚੱਜ ਨਾਲ। ਤੁਸੀਂ ਸਾਰਾ ਬਲੌਗ ਦੇਖਿਆ ਹੀ ਹੋਣਾ ਪਿਛਲਾ ਵੀ ਇਹ ਕੀ ਕਰਨ ਦੇ ਆ ਇੱਥੇ। ਹਾਂ।
ਲੋ ਜੀ, ਇਹ ਹੈਗੇ ਆਪਣੇ ਪੀਰ ਨਕਾਏ ਵਾਲੀ ਸਰਕਾਰ। ਤੇ ਇੱਥੇ ਦਾ ਦੇਖੋ, ਇਹ ਮੇਰੀ ਸੱਚੀ ਸਰਕਾਰ ਆਪਣੇ।
ਹਨਾ ਇੱਥੇ ਉਹ ਇੱਥੇ ਦੇ ਦਿੰਦਾ ਇੱਥੇ ਚੜਾ ਦੇ, ਇੱਥੇ ਦੇ ਦਿੰਦਾ ਅੰਦਰ ਵੇਖੋ ਜਾ ਕੇ, ਉਧਰ ਨਹੀਂ ਜਾਓ।
ਕਿੱਥੇ ਜਾ ਹੋ ਜਾਂਦਾ ਅੰਦਰ ਜਾ ਹੋ ਜਾਂਦਾ ਹਾਂ ਓਏ, ਅੰਦਰ ਜਾ ਹੋ ਜਾਂਦਾ।
ਹਾਂ,
ਆਪਾਂ ਆਪਾਂ ਵੀ ਜਾ ਸਕਦੇ ਹਾਂ,
ਜਾ ਕੇ ਦੇਖ ਲੈ ਜਾ ਕੇ ਯਾਰ।
ਆਪਾਂ ਵੀ ਚਲੀਏ। ਤੂੰ ਵੀਡੀਓ ਬਣਾ ਮਾਮਾ, ਮੈਂ ਮੈਂ ਕਹਣਾ ਵੀਡੀਓ ਬਣਾਈ ਜਾਂਦਾ, ਮੱਥਾ ਮੁੱਥਾ ਨੀ ਟੇਕਦਾ ਕਿਤੇ। ਹਾਂ,
ਮੀਆਂ ਮੇਰੇ ਪੀਰ ਬਾਦਸ਼ਾਹ ਮਿਹਰ ਕਰ, ਮਿਹਰ ਨਾਲ ਕੋਈ ਕਰੀ ਕਰੀ ਆਸ ਮੁਰਾਦ ਪੂਰੀ ਕਰਨੀ ਬਾਬਾ ਜੀ। ਇਹਨਾਂ ਭਗਤਾਂ ਦੇ ਚਾਨੇ ਕਬੂਲ ਕਰਨੀ
ਆਜੋ ਆਜੋ ਭਾਜੀ, ਅੱਗੇ ਆਜੋ, ਅਰਦਾਸ
ਤੇਰੇ ਕਰਤਾ ਸਵਾਰੀਆਂ
ਅੱਗੇ ਮੈਂ ਖੁੱਲਾ ਹੁੰਦਾ ਸੀ ਨਾ, ਅੱਗੇ ਅੱਗੇ ਨਹੀਂ ਹੁੰਦੀਆਂ ਮੂਹਰੇ ਜਾਲੀਆਂ ਹੀ ਹੈ ਨਾ। ਬੜੇ ਟਾਈਮ ਬਾਅਦ ਆਇਆ ਤੂੰ।
ਹਾਂਜੀ, ਲੋ ਜੀ, ਮੱਥਾ ਟੇਕ ਕੇ ਹੋ ਗਿਆ ਵਿਹਲੇ ਤੇ ਮੱਥਾ ਟੇਕ ਲਿਆ। ਹੁਣ ਹੁਣ ਵਾਪਸੀ ਜਾਂਦੇ ਪਏ ਆ ਇੱਥੋਂ ਸਿੱਧਾ ਬਾਹਰ, ਤੇ ਬਾਹਰ ਜਾ ਕੇ ਗੱਲਬਾਤ ਤੁਹਾਡੇ ਨਾਲ ਬਾਕੀ ਸਾਰੀ ਸ਼ੇਅਰ ਕਰਦੇ ਆ। ਤੁਹਾਨੂੰ ਆਵਾਜ਼ ਮੇਰੀ ਬਹੁਤ ਘੱਟ ਸੁਣਨੀ ਆ ਕਿਉਂਕਿ ਇੱਥੇ ਰੌਲਾ ਬਹੁਤ ਜ਼ਿਆਦਾ ਪੈਂਦਾ ਪਿਆ ਤੇ ਜਨਰੇਟਰ ਵੀ ਚੱਲਣ ਦੇ ਆ। ਉੱਧਰ ਵੱਜਣ ਲੱਗ ਗਈਆਂ ਤਾੜੀਆਂ।
ਰੋਟੀ ਲਾਉਂਦੀ ਲਾਈਏ ਮਰੇ ਲਾਉਂਦੇ।
ਆਇਆ ਆਇਆ ਚਲੀਏ। ਹਾਂਜੀ, ਦਰਬਾਰ ਤੇ ਮੱਥਾ ਟੇਕ ਲਿਆ ਜੀ, ਬਹੁਤ ਵਧੀਆ ਦਰਸ਼ਨ ਹੋ ਗਏ ਆ। ਰਸ਼ ਬਹੁਤ ਘੱਟ ਸੀ ਤੇ ਮੰਨੂ ਭਾਈ ਹੁਣੀ ਗਏ ਨਹੀਂ, ਇਹ ਥੋੜਾ ਜਿਹਾ ਕਹਿੰਦੇ ਅਸੀਂ ਦੂਰੋਂ ਹੀ ਦਰਸ਼ਨ ਕਰ ਲਏ ਆ। ਤੇ ਮੈਂ ਮੱਥਾ ਟੇਕ ਲਿਆ, ਨਾਲ ਮੇਰੇ ਸੌਰਵ ਗਿਆ ਸੀ, ਜ਼ੁਲਫਾ ਵਾਲਾ ਮੁੰਡਾ ਇਹ ਵੀ ਗਿਆ ਸੀ ਨਾਲ। ਮੱਥਾ ਟੇਕ ਲਿਆ, ਬਹੁਤ ਸੋਹਣੇ ਦਰਸ਼ਨ ਹੋ ਗਏ। ਚਲੋ ਹੁਣ ਅੱਗੇ ਬਲੌਗ ਨਾਲ ਬਣੇ ਰਹੋ ਸਾਰੇ ਜਣੇ। ਆਹ ਦੇਖੋ ਕੀ ਕਰਦਾ। ਜੇ ਉਸਤਾਦ ਸ਼ੋਅ ਟੁੱਟ ਗਈ ਮੋਟਰਸਾਈਕਲ ਦੀ ਤਾਂ ਮੈਂ ਉੱਥੇ ਮੋੜ ਤੇ ਪਵਾ ਲੈਣੀ ਤੇਰੇ ਤੋਂ, ਦੱਸਦਾ ਮੈਂ।
ਇੱਕ ਤਾਂ ਬੈਗ ਇੱਥੇ ਆ
ਕਿੱਟ ਕਿੱਟ ਕਿੱਧਰ ਆ ਗਈ ਹੁਣ? ਆਪਾਂ ਕਿੱਥੋਂ ਨਿਕਲਣਾ?
ਆਪਾਂ ਇੱਥੋਂ
ਮੰਨਦੇ ਆ ਇਹ ਕਿਤੇ ਹੈ? ਉਹ ਉਧਰ ਕੱਢ, ਉੱਥੋਂ ਦੀ ਕੱਢ ਉਹਦੇ। ਓਏ ਓਏ, ਇਹ ਕਹਿੰਦੇ ਨੇ ਇਹ ਪਿੰਡਾਂ ਵਾਲੇ ਟਲਦੇ ਨਹੀਂ ਹੈ। ਭੈਣ ਉਹ ਸਾਲਾ ਨਿੱਕਾ ਜਿਹਾ ਫਾਟਕ, ਉਹ ਥੱਲੇ ਉਹਦੀ ਮੋਟਰਸਾਈਕਲ ਵੀ ਬਾਹਰ ਕੱਢ ਲਿਆ। ਚੱਲ ਬਈ, ਚੱਲ ਬਈ ਮਿੱਤਰਾ, ਉਹਨੇ ਮੋਟਰਸਾਈਕਲ ਕੱਢ ਲਿਆ ਤੇ ਲੋਕੀ ਦੇਖਦੇ ਰਹਿ ਗਏ ਸਾਰੇ।
ਲੈ ਗਏ।
ਟ੍ਰੇਨ ਨਹੀਂ ਆਈ ਅਜੇ। ਚੱਲ ਬਈ। ਹਾਂਜੀ, ਲੋ ਜੀ, ਘਰ ਨੂੰ ਜਾਂਦੇ ਪਏ ਆ ਵਾਪਸੀ। ਤੇ ਵਾਪਸੀ ਜਾਂਦੇ ਆ ਦੀ ਲੋਕੇਸ਼ਨ ਬਹੁਤ ਵਧੀਆ ਆ, ਮਜ਼ੇਦਾਰ ਕੰਮ ਹੋਇਆ ਪਿਆ ਪੂਰਾ ਚਿੱਲ ਮੋੜ ਆਉਣ।
ਉਹ ਮਹਾਵੀਰ।
ਆਹ ਦੇਖੋ ਜੀ, ਕੁੜੀਆਂ ਵਾਲੇ ਕੰਮ ਭਾਲੇ ਨੇ ਜਿਹੜੇ। ਆਹ ਦੇ ਆਸ਼ਕ ਦੇਖੋ ਉੱਧਰ ਲੱਗਾ ਆ, ਇਹ ਇੱਕ ਇੱਧਰ ਲੱਗਾ ਆ, ਉਹ ਉੱਦਾਂ ਕੁੜੀ ਨਾਲ ਲੱਗਾ ਆ, ਇਹ ਉੱਦਾਂ ਕੁੜੀਆਂ ਵਾਲੇ ਕੰਮ ਕਰਦਾ ਆ। ਕੀ ਇਹਨਾਂ ਨੂੰ ਕਹੀਏ ਹੁਣ ਅਸੀਂ? ਦੋਨਾਂ ਦੇ ਕੰਮ ਹੀ ਇਹੋ ਜਿਹੇ ਆ। ਚੱਜ ਦਾ ਕੰਮ ਨਹੀਂ ਹੈਗਾ ਤੈਨੂੰ ਕੋਈ ਕੰਮ ਨਹੀਂ ਹੁੰਦਾ ਕੋਈ ਹੋਰ ਹੈਂ? ਇਹ ਤੋਂ ਬਿਨਾਂ ਤੈਨੂੰ ਕੰਮ ਹੈ ਨਹੀਂ ਕੋਈ? ਕਿੰਨਾ ਲੱਗਾ ਦਿਖਾ।
ਉਹ ਕਿਸੇ ਨਾਲ ਨਹੀਂ ਆ ਭਰਾਵਾ ਲੱਗਾ ਵਾ।
ਓਏ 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 ਓਏ,
ਦੱਸ ਤਾਂ।
ਉਹਦੀ ਉਹਦੀ ਲਿਸਟ ਦੇਖੀ ਆ? ਤੂੰ ਤੂੰ ਗੋਲਗੱਪੇ ਖਾਈ ਜਾਣੇ ਆ ਹੈਂ? ਪਹਿਲਾਂ ਗੋਲਗੱਪੇ ਆਲੂ ਹੋ ਗਏ ਆ, ਇਹਨਾਂ ਨੇ ਹੁਣ ਅੰਬ ਲਿਆ ਤੇ ਅੰਬ ਆਲੂ ਹੋ ਗਏ ਆ। ਲੈ ਲਫਾਫਾ ਦੇ ਕਿੱਦਾਂ ਖੋਲਿਆ, ਲੈ ਆ ਵੀ ਅੰਬ ਆਲੂ ਹੋਇਆ ਲੈ।
ਆਪਣਾ ਨਹੀਂ ਦੱਸਿਆ, ਆਪ ਹੀ ਅੱਬਾ ਹੋਇਆ।
ਪਾਣੀ ਦਾ ਮੈਂ ਨੌ ਖਰਾਬ, ਨੌ ਦਸ ਖਾ ਲਏ ਮੈਂ
ਦੋ ਕਿਲੋ ਵੀ ਹੈ ਨਾ, ਬਹੁਤ ਆ ਦੋ ਕਿਲੋ ਚ।
ਤੂੰ ਕਿੱਥੋਂ ਸਿੱਖਿਆ ਅੰਬ ਚੁੱਪਣਾ?
ਕਿੱਦਾਂ
ਹੈਂ।
ਇਹਨੂੰ ਕਹਿਣਾ
ਕੀ
ਮੈਂ ਵੀ ਇਹਨੇ ਸਿੱਖਿਆ ਅੰਬ ਚੁੱਪਣਾ।
ਆਹੋ
ਮੈਂ ਮੰਮਾ ਕੋ
ਲੋ ਜੀ, ਘੁੰਮ ਫਿਰ ਕੇ ਆ ਗਏ ਆ ਤੇ ਮੋਟਰਸਾਈਕਲ ਦੀ ਸਰਵਿਸ ਬਹੁਤ ਜ਼ਰੂਰੀ ਆ। ਘੁਮਾਇਆ ਫਿਰਾਇਆ ਬਹੁਤ ਜ਼ਿਆਦਾ ਆ ਤੇ ਇਹਦੀ ਸਰਵਿਸ ਕਰਾਉਣੀ ਬਹੁਤ ਹੀ ਜ਼ਰੂਰੀ ਆ। ਹੁਣ ਆਪਾਂ ਇਹਦੀ ਸਰਵਿਸ ਕਰਾਉਣ ਲੱਗੇ ਆ ਮੋਟਰਸਾਈਕਲ ਦੀ, ਤੇ ਨਾਲ ਆਪਣਾ ਸੌਰਵ ਭਰਾ, ਇਹਦੀ ਸਰਵਿਸ ਕਰਾ ਲਈਏ ਮੋਟਰਸਾਈਕਲ ਦੀ। ਇਹਦਾ ਜਿਹੜਾ ਇੰਜਣ ਹੈ ਨਾ, ਇੰਜਣ ਕਾਇਮ ਹੋ ਜਾਵੇ ਦੁਬਾਰਾ ਫੇਰ, ਸਹੀ ਕਿ ਨਹੀਂ? ਘੱਟੋ ਘੱਟ ਚਾਰ ਪੰਜ ਸੌ ਕਿਲੋਮੀਟਰ ਚੱਲ ਗਿਆ ਨਾ ਨਾ ਜ਼ਿਆਦਾ ਚੱਲ ਗਿਆ, ਚਾਰ ਪੰਜ ਸੌ ਕਿਲੋਮੀਟਰ ਤੋਂ ਪਲੱਸ ਚੱਲ ਗਿਆ। ਹੁਣ ਇਹਦੀ ਸਰਵਿਸ ਕਰਾ ਲਈਏ।
ਉਹਨੇ ਤਾਂ ਫੇਰ ਦੁਬਾਰਾ ਪੀ ਆਏ।
ਆ ਉਹਨੇ ਫੇਰ ਦੁਬਾਰਾ ਗਏ ਨਾ ਆਪਾਂ ਵਾਪਸੀ, ਤੇ ਹੁਣ ਇਹਦੀ ਸਰਵਿਸ ਕਰਾ ਲਈਏ। ਇੱਥੇ ਘੁੰਮਣਾ ਹੁੰਦਾ ਆ, ਇੱਥੇ ਸਾਰੇ ਅਵਾਰਾਗਰਦੀ ਜਿੰਨੀ ਵੀ ਕਰੀ ਦੀ ਇੱਥੇ ਕਰੀ ਦੀ ਆ। ਇਹਦੀ ਸਰਵਿਸ ਬਹੁਤ ਜ਼ਰੂਰੀ ਆ, ਹੁਣ ਇਹਦੀ ਸਰਵਿਸ ਕਰਾ ਲਈਏ।
ਹਾਂਜੀ, ਲੋ ਜੀ, ਇੰਜਨ ਆਇਲ ਕਹਿੰਦੇ ਆ ਗਿਆ ਬਾਹਰ, ਕਾਲਾ ਹੋ ਗਿਆ ਨਾ। ਸਰਵਿਸ ਕਰਾ ਲਈਏ ਮੋਟਰਸਾਈਕਲ ਦੀ, ਜ਼ਰੂਰੀ ਆ। ਅੱਬਾ ਕਿੰਨਾ ਕਾਲਾ ਹੋਇਆ ਤੇਲ
ਹੂੰ ਪਾਣੀ ਆਉਣ
ਹੈਂ। ਆਹ ਦੇਖੋ ਜੀ ਕੀ ਹਾਲ ਹੋ ਗਿਆ ਤੇਲ ਦਾ। ਇੰਨਾ ਮੋਟਰਸਾਈਕਲ ਘੁਮਾਇਆ ਤੇ ਤੇਲ ਦਾ ਜਲੂਸ ਨਿਕਲ ਗਿਆ। ਤੇ ਇਸ ਕਰਕੇ ਇਹਦੀ ਸਰਵਿਸ ਹੋਣੀ ਬਹੁਤ ਜ਼ਰੂਰੀ ਸੀ, ਤੇ ਹੁਣ ਕਰਾ ਲਈਏ ਸਰਵਿਸ ਇਹਦੀ। ਫਿਰ ਮੇਰੇ ਪੱਟਾਂ ਦਾ ਵੀ ਜਲੂਸ ਨਿਕਲਿਆ। ਆ ਲੈ ਸੋਹਣਿਆ ਲੈ, ਹੈਂ, ਕੱਢਦੇ ਕੱਢਦੇ ਸਾਰੇ।
ਨਾਲ ਆਪ ਲੱਗੇ ਆ ਭਾਜੀ।
ਮੈਂ ਕਿਹਾ ਕੰਮ ਕਰਾ ਦਈਏ ਮੁੰਡੇ ਨਾਲ, ਮੇਰਾ ਮੋਟਰਸਾਈਕਲ ਨਾ ਇਹ ਬਿੱਕੂ ਦਾ ਮੋਟਰਸਾਈਕਲ ਹੈ, ਬਿੱਕੂ ਦਾ
ਹਾਂ, ਚੱਲ ਚੱਲ ਨਾਲੇ ਕੰਮ ਸਿੱਖ ਲੂਗਾ ਹੌਲੀ ਹੌਲੀ, ਪਤਾ ਲੱਗ ਜੂ।
ਕੰਮ ਹੋਗਾ ਮੈਨੂੰ ਸਾਰਾ ਹੀ।
ਜੇ ਗਾਂਹ ਕਰਨਾ ਪਿਆ ਆਪ ਹੀ ਕਰ ਲੂਗਾ ਨਾ ਚੇਂਜ।
ਅਗਲੀ ਸਰਵਿਸ ਆਪ ਕਰਨੀ
ਅਗਲੀ ਸਰਵਿਸ ਆਪ ਕਰੂਗਾ ਇਹ। ਉਹ ਵੀ ਤੁਹਾਨੂੰ ਦਿਖਾ ਲਾਂਗੇ ਕਿੱਦਾਂ ਸਰਵਿਸ ਹੁੰਦੀ ਹੈ, ਜਦੋਂ ਆਪ ਕਰੂਗਾ ਇਹ ਸਰਵਿਸ।
ਦਾ ਭਰਾਵਾ ਮਜ਼ਾਕ ਕਰਦੇ ਚੱਲਿਆ ਆਪਣਾ।
ਅਸੀਂ ਤਾਂ ਸਿਰਫ ਜੋਕ ਮਾਰਿਆ ਸਿਰਫ ਇੱਕ।
ਏ ਇੱਦਾਂ ਬਹਿ ਜਾ
ਬੈਠੋ ਬੈਠੋ ਭਾਈ, ਕਿੱਦਾਂ ਬਹਿਣਾ ਏਦਾਂ?
ਏਦਾਂ ਆਮ ਜਿਹੇ ਬੰਦੇ ਆ ਅਸੀਂ, ਉੱਠ ਨਹੀਂ ਹੋਣਾ ਹੁਣ। ਗਗਨ ਕਿੱਦਾਂ ਹੋਰ ਓਕੇ ਆ ਨਾ? ਉਹ ਤੇ ਠੀਕ ਆ, ਤੇਲ ਤੂੰ ਚੱਕਦਾ ਨਾ।
ਭਾਈ ਤੇਲ ਕੱਢਦੇ ਆ ਮੋਟਰਸਾਈਕਲ ਦੇ ਵਿੱਚੋਂ ਕਾਲਾ ਇੰਜਨ ਤੇਲ।
ਅੱਧਾ ਲੀਟਰ ਕਿੱਥੇ ਗਿਆ? ਇੰਜਨ ਕਰਾਇਆ ਦਾ ਹੁਣ, ਇੰਜਨ ਕਰਾਉਣ ਤੋਂ ਬਾਅਦ ਪਹਿਲੀ ਵਾਰੀ ਸਰਵਿਸ ਹੋਣੀ ਹੁਣ ਲੱਗਾ ਦੁਬਾਰਾ।
ਬੜੇ ਭਾਈ ਵਿਕਰਮ ਜੀ,
ਚਲਾਇਆ ਨਹੀਂ ਨਾ ਇੰਨਾ
ਵਿਕਰਮ ਜੀ, ਸਟੈਂਡ ਤੋਂ ਲਾ ਨਾ ਦੇਈ ਮੋਟਰਸਾਈਕਲ, ਸਟੈਂਡ ਤੋਂ ਹੀ ਲਾਉਣ ਲੱਗ
ਸਹੀ ਵੀ ਜਾਂਦਾ ਮੈਨੂੰ ਕਹਿੰਦਾ ਭਾਈ ਰੇੜੇ ਨਾ ਧਿਆਨ ਨਾਲ। ਮੈਂ ਫੇਰ ਵੀ ਨਹੀਂ ਮੰਨਦਾ ਪਿਆ ਇਹਦੀ ਗੱਲ।
ਇਹਨੇ ਰੇੜ ਦੇਣਾ ਹੀ। ਰੈਡੀ ਚੱਲਾ ਸੀ, ਜੇ ਨਾ ਪੜਦਾ ਤਾਂ ਗਿਆ ਹੀ।
ਆਹੋ, ਮੈਂ ਇਹਦੀ ਗੱਲ ਫੇਰ ਵੀ ਨਹੀਂ ਮੰਨਦਾ।
ਨਿੱਕਾ ਜਿਹਾ ਜਵਾਕ ਥੱਲੇ ਦੇ ਦੇਣਾ ਸੀ ਤੂੰ।
ਆਹੋ, ਪਾਣੀ ਪਾ ਦਈਏ।
ਪਾਣੀ ਪਾ ਦਈਏ, ਪਾਣੀ ਪਾ ਕੇ ਜਲੂਸ ਕਢਾਉਣਾ, ਪੈਟਰੋਲ ਪੈਣਾ ਇਹਦੇ ਵਿੱਚ। ਭਾਈ ਪੂਰੀ ਐਨ ਰੀਝਾਂ ਨਾਲ ਕਰਾਉਣ ਦੇ ਆ।
ਹਾਂ, ਕੀ ਕਹਿੰਦਾ ਤੂੰ? ਆਪਾਂ ਭਾਈ ਉਹਨਾਂ ਤੋਂ ਕਰਾਈ ਸੀ ਸਰਵਿਸ। ਨਹੀਂ ਨਹੀਂ
ਆ ਸ਼ਾਂਤੀ ਓਮ ਕਰਦੇ, ਬਸ ਏਦਾਂ ਹੀ ਤੇਲ ਪਾ ਦੇ।
ਨਹੀਂ, ਹੁਣ ਮੈਂ ਕਰਾਈ ਨਹੀਂ। ਆਹੋ, ਉਹ ਫਿਰ ਤੋਂ ਬਾਅਦ ਚੱਲਿਆ ਨਹੀਂ, ਹੁਣ ਚੱਲਿਆ। ਤੇਲ ਲੱਗਾ ਪੈਰ ਕੈਸਟਰੋਲ, ਕੈਸਟਰੋਲ ਦਾ ਤੇਲ,
ਕੱਢ ਵੀ ਆਇਆ ਆਏ ਵਾਲੇ ਨੇ ਆਪ ਹੀ ਨਾ ਮੈਂ ਮੇਰਾ ਸਾਲਾ ਹੋਰ ਵੀ ਪੱਕਾ ਮਨ ਹੋ ਗਿਆ।
ਕੈਸਟਰੋਲ।
ਮੈਂ ਪੁੱਛ ਕੇ ਤਾਂ ਆਇਆ ਕਿ ਉੱਥੇ, ਪਰ ਉਹ ਬੰਦੇ ਨੇ ਕਿਹਾ ਵੀ ਹਾਂ, ਮੈਂ ਯਾਰ ਇੱਥੇ ਛੱਡ ਗਿਆ, ਛੱਡ ਗਿਆ।
ਕਿਹੜਾ ਪੈਣ ਲੱਗਾ ਹੈ? ਕੈਸਟਰੋਲ, ਕੈਸਟਰੋਲ।
ਮੇਰਾ ਹੋਰ ਮਨ ਪੱਕਾ ਹੋ ਗਿਆ। ਮੈਂ ਕਿਹਾ ਚੱਲ ਯਾਰ ਠੀਕ ਆ, ਗੱਲ ਬਣ ਗਈ ਅੱਜ ਪੱਕੀ ਮੇਰਾ ਟਰਾਲੀ ਲੱਗ ਗਿਆ ਨਹੀਂ ਹਾਂ ਤਾਂ ਥੋੜਾ ਮੇਰਾ ਤੇ ਸਾਲਾ ਤੇ ਮੇਰਾ ਤਾਂ ਮੈਂ ਕਿਹਾ ਚੱਲ ਭਾਂ ਦੇ ਤਾਂ ਇਹ
ਬਾਬਾ ਡੁੱਲੇ ਨਾ, ਮਹਿੰਗਾ ਬਹੁਤ ਆ, ਤਿੰਨ ਸੌ ਅੱਸੀ ਰੁਪਏ ਦਾ ਡੱਬਾ ਆ। ਕਿੰਨੇ ਦਾ?
ਤਿੰਨ ਸੌ ਅੱਸੀ।
ਕਹਿੰਦੇ ਦਾ ਇਹ ਇਹ ਸਾਰੀ ਜਿਹੜੀ ਮੇਰੀ ਪੈਸਾ
ਤਿੰਨ ਸੌ ਅੱਸੀ ਦਾ।
ਬਰਮ ਸਾਈਡ ਪੈਣਾ, ਬਰਮ ਸਾਈਡ।
ਹੈ ਸਾਰੀ ਮੁੜ ਕੇ ਨਾ ਮੁੱਲ ਕਰੀ। ਕੀ ਕਹਿੰਦਾ
ਹੋਰ ਜੀ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੈ?
ਵਾਹਿਗੁਰੂ ਵਾਹਿਗੁਰੂ।
ਕਿਉਂ ਬਾਹਰ ਪਤਾ ਕੀ ਹੁੰਦਾ, ਆਪਣਾ ਕੋਈ ਫੋਨ ਵਾਲੇ ਚੱਲ ਜਾਂਦੇ। ਠੀਕ ਆ, ਉਹਨਾਂ ਨੇ ਚੱਕਰ 'ਚ ਕੋਈ ਬੰਦਾ ਫਸ ਜਾਂਦਾ, ਫੇਰ ਨਹੀਂ ਉਹਨਾਂ ਨਿਕਲਦਾ।
ਚਲੋ ਇੰਨੇ ਨਾਲ ਏਦਾਂ ਹੋ ਜਾਂਦਾ ਵੀ ਮੋਟਰਸਾਈਕਲ ਦੀ ਸਰਵਿਸ ਹੋ ਗਈ ਆ, ਹੁਣ ਆਪਾਂ ਬੇਫਿਕਰ ਹੋ ਕੇ ਜਿੱਥੇ ਮਰਜ਼ੀ ਜਾ ਸਕਦੇ ਆ ਤੇ ਕੋਈ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ, ਜਿੱਥੇ ਮਰਜ਼ੀ ਨਿਕਲ ਸਕਦੇ ਆ।
ਉਹ ਤੇ ਆਪਾਂ
ਸਰਵਿਸ ਹੋ ਗਈ ਦੁਬਾਰਾ ਫਿਰ ਮੋਟਰਸਾਈਕਲ ਦੀ, ਮੋਟਰਸਾਈਕਲ ਫੇਰ ਪੰਜ ਸੱਤ ਸੌ ਕਿਲੋਮੀਟਰ ਚਲਾ ਸਕਦੇ ਆ ਅੱਖਾਂ ਬੰਦ ਕਰਕੇ।
ਨਾ ਭਰਾ ਲਿਆ ਰਹੇ ਆ, ਲਿਆ ਰਹੇ ਆ, ਬਸ ਬਸ ਠੀਕ ਹੋ ਵੀ ਨਹੀਂ।
ਸਹੀ ਗੱਲ ਕਿ ਨਹੀਂ
ਹੋਰ ਕੀ ਆ,
ਕਈ ਐਨ ਖਾਲੀ ਕਰਦੀ ਯਾਰ ਬੋਤਲ।
ਠੀਕ ਆ ਭਾਈ।
ਭਾਜੀ? ਹੋਰ ਪਾ ਯਾਰ ਲਿਆ ਕੇ,
ਮੈਂ ਇਹਨਾਂ ਨੇ ਖਾਣ ਦੇ ਕਰਨ ਕਰੀ
ਸੱਠ ਕਿੱਲੋ ਕੁ ਹੋਰ ਇਹਦੇ ਵਿੱਚ।
ਕਿਲੋ ਕੁ ਪਾ ਹੋਰ, ਪਤਾ ਲੱਗੇ ਇਹਨੂੰ
ਮੇਰਾ ਹੈ ਹੋਰ ਹੀ ਚੱਲ ਰਾਹ ਕਿੱਦਾਂ ਦੀ
ਤੇਲ ਪਾਇਆ ਇੰਜਨ 'ਚ।
ਇਹਨਾਂ ਨੇ ਕਹਿਣਾ ਕਿਲੋਆਂ ਦਾ
ਬੜਾ ਬੰਦਾ
ਲੋ ਜੀ, ਆਪਣੀ ਸਰਵਿਸ ਜਿਹੜੀ ਕੰਪਲੀਟ ਹੋ ਗਈ ਆ, ਜੋ ਵੀ ਫਿਲਟਰ ਵਗੈਰਾ ਆਪਾਂ ਸਾਫ਼ ਕਰਾ ਲਏ ਸੀਗੇ ਤੇ ਜਿਹੜਾ ਇੰਜਨ ਆਇਲ ਸੀ ਉਹ ਵੀ ਪੈ ਗਿਆ ਆ।
ਵੀ ਕੋਈ ਹਿਸਾਬ ਹੁੰਦਾ।
ਬਾਕੀ ਗਾਂਹ ਬਲੌਗ ਨਾਲ ਬਣੇ ਰਹੋ, ਅੱਗੇ ਤੋਂ ਅੱਗੇ ਜੋ ਵੀ ਸਿਸਟਮ ਰਹੂੰਗਾ ਤੁਹਾਨੂੰ ਜ਼ਰੂਰ ਦੱਸਾਂਗੇ।
ਫਾਇਦਾ
Love you all.
ਗੋਲੀ
ਓਕੇ, ਸ਼ਾਬਾਸ਼।
ਗੋਲੀ ਹੋਇਆ ਤਾਂ ਐਤਵਾਰ
ਰੱਬ ਤੈਨੂੰ ਮੁੰਡਾ ਦੇਵੇ, ਮੁੰਡਾ ਰੱਬ ਤੈਨੂੰ ਦਵੇ।
ਮੁੰਡਾ ਮਾਮਾ ਹਲੇ ਨਹੀਂ ਆਣਾ ਵਿਚਾਰਾ, ਵਿਆਹ ਵੀ ਨੀ।
ਕੋਈ ਨਾ, ਮਿਲ ਜਾਣਾ ਮੁੰਡਾ ਇਹਨੂੰ,
ਤੂੰ ਪਹਿਲੇ ਉਹਨੂੰ ਮੁੰਡਾ ਦੇਈ ਚੱਲ।
ਮੁੰਡਾ ਇਹਨੂੰ ਮਿਲ ਜਾਣਾ, ਰੱਬ ਨੇ ਦੇ ਦੇਣਾ।
ਘਰ ਵਾਲੀ ਸੋਹਣੀ ਮਿਲੇ, ਏਦਾਂ ਕਹਿ,
ਦਾੜੀ ਕੰਮੇ ਦਾ ਭੈਣ
ਘਰ ਵਾਲੀ ਸੋਹਣੀ ਮਿਲੇ, ਸਹੇਲੀ ਮਿਲੇ, ਸਹੇਲੀ।
ਸੋਹਣੀ ਸੁਨੱਖੀ।
ਪੂਰੇ ਨਹੀਂ ਦੇਣੇ।
ਸ਼ਰਮਾ ਗਿਆ ਮੁੰਡਾ।
ਸੰਗ ਗਿਆ ਲੈ ਦਾ ਮੁੰਡਾ ਪੂਰੀ ਜੋਰਾਂ ਨਾਲ ਕੱਸਦਾ ਨਾਟ।
ਘੱਟ ਨਹੀਂ ਹੈਗਾ ਇਹ, ਘੱਟ ਨਹੀਂ ਹੈਗਾ ਇਹ।
ਲੋ ਜੀ, ਮਾਰ ਕੇ ਵਾਲੇ
ਚੱਲ ਫਿਰ ਪੈਸੇ ਸੈਂਡ ਕਰੀ ਭਾਈ ਨੂੰ, ਕਰ ਮਾੜਾ ਬਲੌਗ ਬੰਦ।
ਮਾਰੋ ਵੀ ਸੈਲਫ ਦਾ ਨਾਂ।